ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਗੋਪਾ ਅਸ਼ਟਮੀ ਮੌਕੇ ਤੇ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਸ਼੍ਰੀ ਰਾਧਾ ਕ੍ਰਿਸ਼ਨ ਗਊਸ਼ਾਲਾ ਬ੍ਰਾਹਮਣ ਮਾਜਰਾ ਸਰਹੰਦ ਵੱਲੋਂ ਕਰਵਾਏ ਜਾ ਰਹੇ ਸਮਾਗਮ ਦੌਰਾਨ ਪਹੁੰਚੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਪੰਜਾਬ ਡਾਕਟਰ ਹਰਬੰਸ ਲਾਲ ਨੇ ਕਿਹਾ ਕਿ ਹਿੰਦੂ ਸ਼ਾਸਤਰਾਂ ਅਨੁਸਾਰ ਗਊ ਮਾਤਾ ਦੀ ਸੇਵਾ ਕਰਨ ਨਾਲ ਪੁੰਨ ਮਿਲਦਾ ਹੈ। ਨਿਊਜ਼ ਤੇਈ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ।
ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ। ਅੱਜ ਅਸੀਂ ਬ੍ਰਾਹਮਣ ਮਾਜਰਾ ਵਿਖੇ ਜੋ ਗਊਸ਼ਾਲਾ ਹੈ, ਰਾਧਾ ਕ੍ਰਿਸ਼ਨਾ ਗਊਸ਼ਾਲਾ, ਜਿਹਦੀ ਅਗਵਾਈ ਇੱਥੇ ਸਾਡੇ ਰਜਿੰਦਰ ਕਪਲੀ ਜੀ ਕਰ ਰਹੇ ਆ, ਆਪਣੇ ਸਾਥੀਆਂ ਦੇ ਨਾਲ ਬਹੁਤ ਮਿਹਨਤ ਕਰ ਰਹੇ ਆ। ਇਹਨਾਂ ਨੇ ਬੜਾ ਵਧੀਆ ਇੱਥੇ ਗਊਸ਼ਾਲਾ ਨੂੰ ਜਿਹੜਾ ਹੈ ਹਰ ਤਰ੍ਹਾਂ ਨਾਲ ਬਣਾਇਆ, ਬਹੁਤ ਵਧੀਆ ਪ੍ਰਬੰਧ ਹੈ ਇੱਥੇ। ਬੜੀ ਮਨ ਨੂੰ ਖੁਸ਼ੀ ਮਿਲਦੀ ਹੈ ਇੱਥੇ, ਸਕੂਨ ਮਿਲਦਾ ਹੈ। ਦੋ ਤਿੰਨ ਮੰਦਿਰ ਵੀ ਇਹਨਾਂ ਨੇ ਇੱਥੇ ਗਊਸ਼ਾਲਾ ਦੇ ਇਹਨਾਂ ਦੇ ਪ੍ਰਯਾਸਾਂ ਨਾਲ ਬਣੇ ਆ। ਚਾਹੇ ਇਲਾਕੇ ਨੇ ਸਹਿਯੋਗ ਕਰਿਆ, ਮਗਰ ਇਹਨਾਂ ਨੇ ਮੂਹਰੇ ਹੋ ਕੇ ਬਹੁਤ ਮਿਹਨਤ ਕਰੀ ਹੈ। ਅੱਜ ਮੈਂ ਇੱਥੇ ਆਇਆ ਔਰ ਮੈਨੂੰ ਆ ਕੇ ਬੜਾ ਮਨ ਨੂੰ ਖੁਸ਼ੀ ਮਿਲੀ ਹੈ ਕਿ ਗੋਪ ਅਸ਼ਟਮੀ ਦੇ ਦਿਹਾੜੇ ਤੇ ਜਿਹੜਾ ਹੈ ਇਹ ਐਡਾ ਵੱਡਾ ਪ੍ਰੋਗਰਾਮ ਇਹਨਾਂ ਨੇ ਇੱਥੇ ਕਪਲੀ ਕਪਲੀ ਜੀ ਨੇ, ਇਹਨਾਂ ਦੇ ਸਾਥੀਆਂ ਨੇ ਇੱਥੇ ਤਿਆਰ ਕਰਿਆ ਹੈ। ਔਰ ਮੈਂ ਗੋਪ ਅਸ਼ਟਮੀ ਦੀ ਬ੍ਰਾਹਮਣ ਮਾਜਰਾ, ਸਰਹੰਦ, ਫਤਿਹਗੜ੍ਹ ਸਾਹਿਬ, ਪੰਜਾਬ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਕਿ ਗਊ ਮਾਤਾ ਸਭ ਤੇ ਕਿਰਪਾ ਕਰੇ, ਸਾਡੇ ਦੇਸ਼ ਦੀ ਉੱਨਤੀ ਤਰੱਕੀ ਬਖਸ਼ੇ ਔਰ ਸਾਡੇ ਦੇਸ਼ ਦੇ ਆਗੂ ਨਰਿੰਦਰ ਮੋਦੀ ਜੀ ਤੇ ਹੋਰ ਸਾਰੇ ਜਿਹੜਾ ਹੈ ਚੜ੍ਹਦੀ ਕਲਾ ਵੱਲ ਜਾਣ, ਇਹੀ ਕਾਮਨਾ ਕਰਦਾ ਹੋਇਆ ਅੱਜ ਗੋਪ ਅਸ਼ਟਮੀ ਦੇ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ।
ਜੈ ਗੋ ਮਾਤਾ, ਜੈ ਗੋਪਾਲ, ਜੈ ਗੋ ਮਾਤਾ, ਜੈ ਗੋਪਾਲ। ਅਸੀਂ ਰਾਧਾ ਕ੍ਰਿਸ਼ਨਾ ਗਊਸ਼ਾਲਾ ਬ੍ਰਾਹਮਣ ਮਾਜਰਾ ਵੱਲੋਂ ਗੋਪ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ ਹੈ, ਜਿਸ ਵਿੱਚ ਸਾਡੇ ਇਲਾਕੇ ਦੇ ਸਾਬਕਾ ਮਿਨਿਸਟਰ ਸ੍ਰੀ ਹਰਬੰਸ ਲਾਲ ਜੀ, ਬੀਜੇਪੀ ਲੀਡਰ ਪਹੁੰਚੇ ਹਨ ਗਊ ਮਾਤਾ ਦੇ ਆਸ਼ੀਰਵਾਦ ਪ੍ਰਾਪਤ ਕਰਨ ਲਈ। ਅਸੀਂ ਇੱਥੇ ਪਹੁੰਚਣ ਦੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗਊ ਮਾਤਾ ਇਹਨਾਂ ਚੜ੍ਹਦੀ ਕਲਾ ਰੱਖੇ, ਖਜ਼ਾਨੇ ਭਰਪੂਰ ਰੱਖੇ। ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ।